ਮਹਾਰਾਜ ਨੇ 14 ਜੰਗਾਂ ਲੜੀਆਂ ਨੇ, ਬਾਜਾਂ ਵਾਲੇ ਮਾਹੀ ਕਦੇ ਕਿਸੇ ਦੇ ਚੜ੍ਹ ਕੇ ਨਹੀਂ ਗਏ। ਜਿਹੜਾ ਚੜ੍ਹ ਕੇ ਆਇਆ, ਉਹਦੀ ਖਾਤਰਦਾਰੀ ਪੂਰੀ ਕੀਤੀ ਹੈ। ਹੁਣ ਆਪਾਂ ਇੱਥੇ ਬੈਠੇ ਹਾਂ ਆਰਾਮ ਨਾਲ, ਸਤਨਾਮ ਦਾ ਜਾਪ ਕਰ ਰਹੇ ਹਾਂ, ਤੇ ਜੇ ਕੋਈ ਚੜ੍ਹ ਕੇ ਹੀ ਆ ਜਾਵੇ ਤੇ ਫਿਰ ਐਂ ਥੋੜ੍ਹੀ ਕਵਾਂਗੇ ਵੀ ਤੂੰ ਹੁਣ ਸਾਨੂੰ ਮਾਰ ਕੇ ਤੇ ਚਲਾ ਜਾ। ਇਤਿਹਾਸ ਪੜ੍ਹ ਕੇ ਦੇਖੋ, ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ, ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਚੜ੍ਹ ਕੇ ਨਹੀਂ ਗਏ, ਚੜ੍ਹ ਕੇ ਆਇਆ ਉਹਦਾ ਜਵਾਬ ਦਿੱਤਾ ਹੈ। ਦੂਜੀ ਗੱਲ, ਇੱਕ ਵੀ ਜੰਗ ਵਿੱਚ ਹਾਰੇ ਨਹੀਂ ਮਹਾਰਾਜ, ਸਾਰੀਆਂ ਜੰਗਾਂ ਫਤਿਹ ਕੀਤੀਆਂ ਨੇ, ਜਿੱਤ। ਤੀਸਰੀ ਗੱਲ, ਜਿੰਨੀਆਂ ਜੰਗਾਂ ਜੁੱਧਾਂ ਹੋਈਆਂ ਨੇ, ਜਰ ਮਾਇਆ ਕਰਕੇ, ਜੋਰੂ ਇਸਤਰੀ ਕਰਕੇ। ਐਡਾ ਵੱਡਾ ਮਹਾਭਾਰਤ ਦਾ ਯੁੱਧ ਹੋਇਆ, ਕਿਉਂ ਹੋਇਆ? ਇਸਤਰੀ ਦੇ ਕਰਕੇ। ਉਹਨੇ ਕਹਿ ਦਿੱਤਾ, ਅੰਨਿਆਂ ਦੇ ਅੰਨ੍ਹੇ ਹੀ ਜੰਮੇ, ਦ੍ਰੋਪਦੀ ਨੇ। ਦੁਰਯੋਧਨ ਕਹਿੰਦਾ, ਸਮਾਂ ਆਏਗਾ ਤੈਨੂੰ ਦੱਸਾਂਗੇ। ਜਦੋਂ ਉਹਨਾਂ ਕੋਲ ਪਾਵਰ ਆਈ, ਫਿਰ ਉਹਨਾਂ ਨੇ ਦੱਸਿਆ। ਰਾਮ ਜੀ ਤੇ ਰਾਮ ਦਾ ਜਿਹੜਾ ਯੁੱਧ ਹੋਇਆ, ਕਾਹਦੇ ਕਰਕੇ ਹੋਇਆ? ਦੋ ਇਸਤਰੀਆਂ ਦੇ ਕਰਕੇ, ਇੱਕ ਸਰੂਪਨਖਾ ਤੇ ਇੱਕ ਮਾਤਾ ਸੀਤਾ। ਜਿੰਨੇ ਵੀ ਯੁੱਧ ਹੁੰਦੇ ਨੇ, ਜਰ ਮਾਇਆ ਕਰਕੇ, ਜੋਰੂ ਇਸਤਰੀ ਕਰਕੇ, ਜ਼ਮੀਨ ਪ੍ਰਾਪਰਟੀ ਕਰਕੇ। ਅੱਜ ਵੀ ਜਿਹੜੀਆਂ ਦੇਸ਼ਾਂ ਦੀਆਂ ਜੰਗਾਂ ਲੱਗੀਆਂ ਨੇ, ਇਸੇ ਕਬਜ਼ਾ ਹੀ ਤੇ ਕਰਨਾ ਇੱਕ ਦੂਜੇ ਤੇ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੇ ਜੰਗ ਕਰੇ, ਨਾ ਜਰ, ਨਾ ਜੋਰੂ, ਨਾ ਜ਼ਮੀਨ, ਮਜ਼ਲੂਮ ਦੀ ਰੱਖਿਆ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ, ਜ਼ੁਲਮ ਦੇ ਖਿਲਾਫ ਮਹਾਰਾਜ ਨੇ ਆਵਾਜ਼ ਉਠਾਈ ਹੈ। ਕਿਉਂਕਿ ਗੁਰੂ ਮਹਾਰਾਜ ਦਾ ਹੁਕਮ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ
ਆਨ।